ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, ਤੁਸੀਂ ਥਾਣਾ ਸਿਟੀ ਗੁਰਦਾਸਪੁਰ ਦਾ ਚਾਰਜ ਸੰਭਾਲਿਆ ਤੇ ਕੀ ਦੇਖਦੇ ਹੋ ਆਪਣੇ ਥਾਣਾ ਸਿਟੀ ਬਾਰੇ?
ਮੈਂ ਇੰਸਪੈਕਟਰ ਹਰਸਨਦੀਪ ਸਿੰਘ, ਮੈਂ ਇੱਥੇ ਥਾਣਾ ਸਿਟੀ ਵਿੱਚ ਬਤੌਰ ਮੁੱਖ ਅਫਸਰ ਤੈਨਾਤੀ ਹੋਈ ਹੈ ਮੇਰੀ ਨਵੀਂ, ਤੇ ਮੇਰੇ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਵੀ ਹਮੇਸ਼ਾ ਪੁਲਿਸ ਨੂੰ ਸੱਚੀ ਤੇ ਸਾਫ਼ ਇਤਲਾਹ ਦਿਓ ਤਾਂ ਜੋ ਪੁਲਿਸ ਉਹਨਾਂ ਦੀ ਮਦਦ ਕਰ ਸਕੇ। ਕਿਸੇ ਵੀ ਤਰ੍ਹਾਂ ਦੇ ਜਿਹੜੀਆਂ ਝੂਠੀਆਂ ਅਫਵਾਹਾਂ ਉਹਨਾਂ ਦੇ ਵਿੱਚ ਨਾ ਆਓ। ਅਗਰ ਕੋਈ ਸ਼ਹਿਰ ਦੇ ਵਿੱਚ ਝੂਠੀ ਅਫਵਾਹ ਫੈਲਾਉਂਦਾ ਵਾ ਤੇ ਉਹ ਸਾਡੇ ਨਾਲ ਕਲੈਰੀਫਾਈ ਕੀਤੀ ਜਾਵੇ ਜੀ।
ਕਾਨੂੰਨ ਵਿਵਸਥਾ ਨੂੰ ਸਰ ਮੇਨਟੇਨ ਕਰ ਰੱਖਣ ਲਈ ਕੀ ਕੀ ਕਰ ਰਹੀ ਹੈ ਪੁਲਿਸ ਪੁਲਿਸ ਪ੍ਰਸ਼ਾਸਨ?
ਕਾਨੂੰਨ ਵਿਵਸਥਾ ਨੂੰ ਬਣਾਉਣ ਵਾਸਤੇ ਜੀ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜੀ ਆ ਲਗਾਤਾਰ ਸ਼ਹਿਰ ਦੇ ਵਿੱਚ ਪੈਟਰੋਲਿੰਗ ਤੇ ਨਾਕਾਬੰਦੀ ਕਰ ਰਹੇ ਨੇ। ਇਸ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਪੀਸੀਆਰ ਵਹੀਕਲ ਚੱਲ ਰਹੇ ਨੇ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੀ ਪੈਟਰੋਲਿੰਗ ਕੀਤੀ ਜਾ ਰਹੀ ਹੈ ਤਾਂ ਜੋ ਸ਼ਹਿਰ ਦਾ ਮਾਹੌਲ ਵਧੀਆ ਬਣੇ ਤੇ ਸੁਖਾਲਾ ਬਣਿਆ ਰਹੇ ਜੀ।
ਕਿੰਨੀਆਂ ਕੁ ਟੀਮਾਂ ਬਣਾਈਆਂ ਗਈਆਂ ਸਰ?
ਸਾਡੀਆਂ ਤਕਰੀਬਨ ਜੀ ਸ਼ਹਿਰ ਦੇ ਵਿੱਚ ਦਸ ਕੁ ਟੀਮਾਂ ਕੰਮ ਕਰ ਰਹੀਆਂ ਨੇ ਹਰ ਵੇਲੇ ਜੀ, ਚੌਵੀ ਆਰ।
ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਆਮ ਲੋਕਾਂ ਨੂੰ ਇਹ ਸੰਦੇਸ਼ ਹੈ ਵੀ ਉਹ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਵਾ ਵੀ ਪੁਲਿਸ ਨੂੰ ਹਮੇਸ਼ਾ ਆਪਣਾ ਦੋਸਤ ਸਮਝਦੇ ਹੋਏ ਸੱਚੀ ਇਤਲਾਹ ਦਿਓ, ਝੂਠੀਆਂ ਅਫਵਾਹਾਂ ਤੋਂ ਬਚੋ ਤਾਂ ਜੋ ਪੁਲਿਸ ਉਹਨਾਂ ਦੀ ਹਰ ਵੇਲੇ ਉਹਨਾਂ ਦੀ ਮਦਦ ਕਰ ਸਕੇ। ਤੇ ਸ਼ਰਾਰਤੀ ਤੱਤਵ ਜਿਹੜੇ ਆ ਉਹਨਾਂ ਨੂੰ ਮੇਰਾ ਚੇਤਾਵਨੀ ਆ ਵੀ ਉਹ ਸਾਰੇ ਆਪਣੇ ਗਲਤ ਕੰਮ ਛੱਡ ਦੇਣ, ਨਹੀਂ ਤਾਂ ਕਾਨੂੰਨ ਆਪਣਾ ਕੰਮ ਕਰਦਾ ਹੋਇਆ ਉਹਨਾਂ ਨੂੰ ਐਜ਼ ਪਰ ਲਾਅ ਬੁੱਕ ਕਰੇਗਾ ਜੀ।